ਨਸ਼ਿਆਂ ਵਿਰੁੱਧ ਜੰਗ ਨੂੰ ਹੋਰ ਮਜ਼ਬੂਤੀ ਦੇਣ ਲਈ 12 ਤਰੀਕ ਨੂੰ ਚੋਹਾਣ ਕੈਸਰ ਵਿਖੇ ਇੱਕ ਵਿਸ਼ਾਲ ਰੈਲੀ ਕਰਵਾਈ ਜਾ ਰਹੀ ਹੈ। ਇਹ ਰੈਲੀ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਅਤੇ ਸਰਬ ਸਾਂਝੀ ਸੁਸਾਇਟੀ ਵੱਲੋਂ ਆਯੋਜਿਤ ਕੀਤੀ ਜਾ ਰਹੀ ਹੈ। ਅੱਜ ਜੰਡਿਆਲਾ ਗੁਰੂ ਵਿਖੇ ਗੁਰਦੁਆਰਾ ਸ਼੍ਰੀ ਅੜਕ ਸਾਹਿਬ ਵੈਰੋਵਾਲ ਰੋਡ ਤੇ ਬਾਬਾ ਮੇਜਰ ਸਿੰਘ ਸੋਢੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਰੈਲੀ ਵਿੱਚ IG Satinder Singh ਅਤੇ SSP Maninder Singh ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਣਗੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ ਨਸ਼ਿਆਂ ਵਿਰੁੱਧ ਇਸ ਜੰਗ ਨੂੰ ਕਾਮਯਾਬ ਬਣਾਇਆ ਜਾਵੇ। ਨਸ਼ਿਆਂ ਦੇ ਮੂਲ ਨਾਸ਼ ਲਈ ਇਹ ਰੈਲੀ ਇੱਕ ਵੱਡਾ ਕਦਮ ਸਾਬਤ ਹੋਵੇਗੀ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ, ਦੱਸਿਆ ਜਾ ਰਿਹਾ, ਇਹ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਚੋਹਾਣ ਪਿੰਡ ਦੇ ਕੋਲ ਹੀ ਚੋਹਾਣ ਕੈਸਲ ਪੈਲਸ ਆ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਮਾਨਯੋਗ SSP ਸਾਹਿਬ, DIG border range, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਚੇਅਰਮੈਨ ਸਮਾਜ ਸੇਵਾ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਭਾਈ ਮਨਜੀਤ ਸਿੰਘ ਜੀ ਵੱਲੋਂ ਹਲਕਾ ਜੰਡਿਆਲਾ ਗੁਰੂ ਦੇ ਇਲਾਕੇ ਦੇ ਵਿੱਚ ਚੋਹਾਣ ਕੈਸਲ, ਅੰਮ੍ਰਿਤਸਰ ਤੋਂ ਜਲੰਧਰ GT road ਤੇ ਜਿਹੜਾ ਪੈਲਸ ਆ, ਮਿਤੀ 12 ਜੂਨ 2025 ਨੂੰ ਸਵੇਰੇ 9 ਵਜੇ ਤੋਂ 2 ਵਜੇ ਤੱਕ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਆਪ ਸੰਗਤਾਂ ਦੇ ਨਾਲ ਸੰਬੋਧਨ ਹੋ ਰਹੇ ਹਾਂ ਕਿ ਵੱਧ ਤੋਂ ਵੱਧ ਮਿਤੀ 12 ਜੂਨ 2025 ਚੋਹਾਣ ਕੈਸਲ, ਪਿੰਡ ਚੋਹਾਣ, ਜੋ ਟਾਂਗਰੇ ਦੇ ਨੇੜੇ ਜੰਡਿਆਲਾ ਗੁਰੂ ਤੋਂ ਜਲੰਧਰ ਨੂੰ ਰੋਡ ਜਾਂਦਾ ਹੈ, ਉਸ ਤੇ ਸਥਿਤ ਹੈ। 9 ਵਜੇ ਸਵੇਰੇ ਉੱਥੇ ਪਹੁੰਚ ਕੇ ਜੋ ਨਸ਼ਿਆਂ ਦੇ ਖਿਲਾਫ ਤਕਰੀਰਾਂ ਹੋਣਗੀਆਂ, ਭਾਸ਼ਣ ਹੋਣਗੇ, ਆਪਣੇ ਹੱਕਾਂ ਦੀ ਜਿਹੜੀ ਜਾਗਰੂਕਤਾ ਵਾਸਤੇ ਉੱਥੇ ਆਪੋ ਵਿੱਚ ਜਿਹੜੀਆਂ ਵਿਚਾਰਾਂ ਹੋਣਗੀਆਂ, ਉਹਨਾਂ ਨੂੰ ਸਰਵਣ ਕੀਤਾ ਜਾਵੇ।
ਮਨਜੀਤ ਸਿੰਘ ਮੇਰਾ ਨਾਮ ਜੀ।
ਜਿਹੜੀ 12 ਤਰੀਕ ਨੂੰ ਰੈਲੀ ਕਰ ਰਹੇ, ਕਿਸ ਚੀਜ਼ ਦੀ ਰੈਲੀ ਕਰ ਰਹੇ ਜੀ?
ਬਾਬਾ ਜੀ, ਇਹ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਚੱਲ ਰਿਹਾ ਵਾ, ਦੇਖਦੇ ਆ ਵੀ ਬਹੁਤ ਹੀ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੇ ਵਿੱਚ ਡੁੱਬੇ ਪਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਰੈਲੀ ਕਢਾਉਣ ਲੱਗੇ ਆ ਵੀ ਜਿਹੜਾ ਸਾਰਾ ਵੀ ਜਿਹੜੇ ਨਸ਼ੇ ਕਰਦੇ ਆ ਉਹ ਇਹ 'ਚੋਂ ਕੁਛ ਨਾ ਕੁਛ ਵੀ ਜਿਹੜੇ ਨੌਜਵਾਨ ਆ ਉਹ ਵਾਪਸ ਆ ਜਾਣ।
ਲੱਗਦਾ ਨਸ਼ਾ ਛਡਾਉਣ ਵਾਸਤੇ ਕੁਝ ਹਸਪਤਾਲਾਂ ਦੀ ਵੀ ਲੋੜ ਹੈਗੀ ਹੈ, ਜਿਹੜੀ ਕਿ ਪੰਜਾਬ ਵਿੱਚ ਬਹੁਤ ਘੱਟ ਹੈਗੀ ਹੈ।
ਬਾਬਾ ਜੀ, ਆਉਣ ਵਾਲੇ ਸਮੇਂ 'ਚ ਵੇਖੋ ਚੰਗੀਆਂ ਸਰਕਾਰਾਂ ਹੋਣਗੀਆਂ ਤੇ ਹਸਪੀਟਲ ਵੀ ਵਧੀਆ ਹੋਣਗੇ। ਜਦੋਂ ਸੈਂਟਰ ਸਰਕਾਰ ਵਧੀਆ ਸਰਕਾਰ ਹੋਊਗੀ, ਹਸਪੀਟਲ ਵੀ ਵਧੀਆ ਹੋਣਗੇ।
ਨਸ਼ਾ ਇਸ ਵੇਲੇ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ ਵਾ, ਵੱਧਦਾ ਜਾ ਰਿਹਾ।
ਬਾਬਾ ਜੀ, ਬਹੁਤ ਨਸ਼ਾ ਤੇ ਲੋਕ ਸੁਣਨ ਨੂੰ ਮਿਲਦਾ ਵੀ ਡੇਲੀ ਘੱਟੋ ਘੱਟ ਹਲਕੇ ਦੇ ਵਿੱਚ ਮੌਤਾਂ ਹੁੰਦੀਆਂ ਹੀ ਜਾ ਰਹੀਆਂ।
ਕੀ ਕਹਿਣਾ ਚਾਹੁੰਦੇ ਹੋ
ਪੁਲਿਸ ਪ੍ਰਸ਼ਾਸਨ ਵੱਲੋਂ ਰੋਜ਼ ਹੀ ਇਸ ਚੀਜ਼ ਤੇ ਮੁਹਿੰਮ ਚਲਾਈ ਗਈ ਹੈ, ਪਰ ਇਹਦੇ ਤੇ ਕੋਈ ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਵੇਖੋ, ਪੁਲਿਸ
ਇਸੇ ਕਰਕੇ ਜਿਹੜੀ ਆ ਰੈਲੀ ਕੀਤੀ ਜਾ ਰਹੀ ਆ ਵੀ ਇੱਕ ਤੇ ਜਿਹੜਾ ਸਮਾਜ ਦੇ ਵਿੱਚ ਲੋਕ ਆਪ ਵੀ ਜਾਗਰਤ ਹੋਣ, ਆਪਣੇ ਬੱਚਿਆਂ ਨੂੰ ਜਾਗਰਤ ਕਰਨ, ਉਹਨਾਂ ਨੂੰ ਚੇਤਨਾ ਪੈਦਾ ਕਰਨ ਵਾਸਤੇ ਇਹ ਕੀਤਾ ਜਾ ਰਿਹਾ।
ਇਸੇ ਕਰਕੇ ਰੈਲੀ।
ਜੇ ਆਪਾਂ ਖੁਦ ਚੇਤਨ ਹੋਵਾਂਗੇ, ਖੁਦ ਆਪਾਂ ਜਾਗਰਤ ਹੋਵਾਂਗੇ, ਤੇ ਫਿਰ ਪ੍ਰਸ਼ਾਸਨ ਦੇ ਵੀ ਕੰਨ ਖੜੇ ਹੋਏ ਰਹਿਣਗੇ ਵੀ ਹਾਂ ਵੀ ਸਮਾਜ ਦੇ ਵਿੱਚ ਕੋਈ ਸਾਨੂੰ ਸਵਾਲ ਕਰ ਸਕਦਾ।
ਜਿਹੜੇ ਵੇਚਣ ਵਾਲੇ,
ਪ੍ਰਸ਼ਾਸਨ ਤੇ ਜੇ ਆਪਾਂ ਕੰਨਾਂ ਘੇਸ ਮਾਰ ਛੱਡਾਂਗੇ ਤੇ ਪ੍ਰਸ਼ਾਸਨ ਨੇ ਉਹ ਤੋਂ ਵੱਧ ਮਾਰਦੇ।
ਜਿਹੜੇ ਵੇਚਣ ਵਾਲੇ ਉਹਨਾਂ ਨੂੰ ਪੁਲਿਸ ਘੱਟ ਫੜਨ ਡਈ, ਜਿਹੜੇ ਪੀਣ ਵਾਲੇ ਵਿਚਾਰੇ ਜਾਂ ਅੱਗੇ ਕਰਮਾਂ ਦੇ ਮਾੜੇ, ਉਹਨਾਂ ਨੂੰ ਚੁੱਕ ਚੁੱਕ ਅੰਦਰ ਸੁੱਟੀ ਜਾਂਦੇ। ਕੀ ਕਹਿਣਾ ਵਾ?
ਕਰਮਾਂ ਦੇ ਮਾੜੇ ਤੇ ਉਹ ਪਹਿਲਾਂ ਹੀ ਹੋਏ ਆ, ਜਿੱਦਾਂ ਤੁਹਾਂ ਕਿਹਾ ਵੀ ਉਹਦੇ ਪੀਣ ਵਾਸਤੇ ਹੀ ਆਪਣਾ ਕਰਦੇ ਆ।
ਹਾਂਜੀ।
ਆ ਵੱਡੇ ਮਗਰਮੱਛਾਂ ਨੂੰ ਹੱਥ ਹਾਲੇ ਤੱਕ ਨਹੀਂ ਪੈ ਰਿਹਾ। ਜੇ ਪੈ ਵੀ ਰਿਹਾ ਵਾ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਹੋ ਜਿਹੀਆਂ ਚੋਰ ਮੋਰੀਆਂ ਰੱਖੀਆਂ ਜਾਂਦੀਆਂ ਵੀ ਉਹ ਛੇਤੀ ਉਹਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ ਤੇ ਫਿਰ ਉਹੀ ਕੰਮ ਕਰ ਲੈਂਦੇ ਆ। ਇਹ ਜਿਹੜੀ ਇਹ ਸਰਪ੍ਰਸਤੀ ਹੈ ਨਾ, ਤੁਸੀਂ ਵੀ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਜੇ, ਕਿਉਂਕਿ ਰੋਜ਼ ਤੁਸੀਂ ਨੇਤਾਵਾਂ ਦੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ ਇੰਟਰਵਿਊਆਂ ਕਰਨ ਜਾਂਦੇ ਜੇ। ਜਿੰਨਾ ਚਿਰ ਸਾਡੇ ਜਿਹੜੇ ਨੇਤਾ ਨੇ ਉਹ ਇਹਨਾਂ ਦੀ ਸਰਪ੍ਰਸਤੀ ਨਹੀਂ ਬੰਦ ਕਰਨਗੇ, ਓਨਾ ਚਿਰ ਇਹ ਬੰਦ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ ਦੱਸਿਆ ਜਾ ਰਿਹਾ, ਇਹ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਚੋਹਾਣ ਪਿੰਡ ਦੇ ਕੋਲ ਹੀ ਚੋਹਾਣ ਕੈਸਲ ਪੈਲਸ ਆ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਮਾਨਯੋਗ SSP ਸਾਹਿਬ, DIG border range, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਚੇਅਰਮੈਨ ਸਮਾਜ ਸੇਵਾ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਭਾਈ ਮਨਜੀਤ ਸਿੰਘ ਜੀ ਵੱਲੋਂ ਹਲਕਾ ਜੰਡਿਆਲਾ ਗੁਰੂ ਦੇ ਇਲਾਕੇ ਦੇ ਵਿੱਚ ਚੋਹਾਣ ਕੈਸਲ, ਅੰਮ੍ਰਿਤਸਰ ਤੋਂ ਜਲੰਧਰ GT road ਤੇ ਜਿਹੜਾ ਪੈਲਸ ਆ, ਮਿਤੀ 12 ਜੂਨ 2025 ਨੂੰ ਸਵੇਰੇ 9 ਵਜੇ ਤੋਂ 2 ਵਜੇ ਤੱਕ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਆਪ ਸੰਗਤਾਂ ਦੇ ਨਾਲ ਸੰਬੋਧਨ ਹੋ ਰਹੇ ਹਾਂ ਕਿ ਵੱਧ ਤੋਂ ਵੱਧ ਮਿਤੀ 12 ਜੂਨ 2025 ਚੋਹਾਣ ਕੈਸਲ, ਪਿੰਡ ਚੋਹਾਣ, ਜੋ ਟਾਂਗਰੇ ਦੇ ਨੇੜੇ ਜੰਡਿਆਲਾ ਗੁਰੂ ਤੋਂ ਜਲੰਧਰ ਨੂੰ ਰੋਡ ਜਾਂਦਾ ਹੈ, ਉਸ ਤੇ ਸਥਿਤ ਹੈ। 9 ਵਜੇ ਸਵੇਰੇ ਉੱਥੇ ਪਹੁੰਚ ਕੇ ਜੋ ਨਸ਼ਿਆਂ ਦੇ ਖਿਲਾਫ ਤਕਰੀਰਾਂ ਹੋਣਗੀਆਂ, ਭਾਸ਼ਣ ਹੋਣਗੇ, ਆਪਣੇ ਹੱਕਾਂ ਦੀ ਜਿਹੜੀ ਜਾਗਰੂਕਤਾ ਵਾਸਤੇ ਉੱਥੇ ਆਪੋ ਵਿੱਚ ਜਿਹੜੀਆਂ ਵਿਚਾਰਾਂ ਹੋਣਗੀਆਂ, ਉਹਨਾਂ ਨੂੰ ਸਰਵਣ ਕੀਤਾ ਜਾਵੇ।
ਆਪਣੇ
ਮਨਜੀਤ ਸਿੰਘ ਮੇਰਾ ਨਾਮ ਜੀ।
ਜਿਹੜੀ 12 ਤਰੀਕ ਨੂੰ ਰੈਲੀ ਕਰ ਰਹੇ, ਕਿਸ ਚੀਜ਼ ਦੀ ਰੈਲੀ ਕਰ ਰਹੇ ਜੀ?
ਬਾਬਾ ਜੀ, ਇਹ ਜਿਹੜਾ ਨਸ਼ੇ ਦਾ ਸੇਵਾ ਦਰਿਆ ਚੱਲ ਰਿਹਾ ਵਾ, ਦੇਖਦੇ ਆ ਵੀ ਬਹੁਤ ਹੀ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੇ ਵਿੱਚ ਡੁੱਬੇ ਪਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਨਸ਼ਾ ਛਡਾਊ ਰੈਲੀ ਕਢਾਉਣ ਲੱਗੇ ਆ ਵੀ ਜਿਹੜਾ ਸਾਰਾ ਵੀ ਜਿਹੜੇ ਨਸ਼ੇ ਕਰਦੇ ਆ ਉਹ ਇਹ 'ਚੋਂ ਕੁਛ ਨਾ ਕੁਛ ਵੀ ਜਿਹੜੇ ਨੌਜਵਾਨ ਆ ਉਹ ਵਾਪਸ ਆ ਜਾਣ।
ਲੱਗਦਾ ਨਸ਼ਾ ਛਡਾਉਣ ਵਾਸਤੇ ਕੁਝ ਹਸਪਤਾਲਾਂ ਦੀ ਵੀ ਲੋੜ ਹੈਗੀ ਹੈ, ਜਿਹੜੀ ਕਿ ਪੰਜਾਬ ਵਿੱਚ ਬਹੁਤ ਘੱਟ ਹੈਗੀ ਹੈ।
ਬਾਬਾ ਜੀ, ਆਉਣ ਵਾਲੇ ਸਮੇਂ 'ਚ ਵੇਖੋ ਚੰਗੀਆਂ ਸਰਕਾਰਾਂ ਹੋਣਗੀਆਂ ਤੇ ਹਸਪੀਟਲ ਵੀ ਵਧੀਆ ਹੋਣਗੇ। ਜਦੋਂ ਸੈਂਟਰ ਸਰਕਾਰ ਵਧੀਆ ਸਰਕਾਰ ਹੋਊਗੀ, ਹਸਪੀਟਲ ਵੀ ਵਧੀਆ ਹੋਣਗੇ।
ਨਸ਼ਾ ਇਸ ਵੇਲੇ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ ਵਾ, ਵੱਧਦਾ ਜਾ ਰਿਹਾ ਵਾ।
ਬਾਬਾ ਜੀ, ਬਹੁਤ ਨਸ਼ਾ ਤੇ ਲੋਕ ਸੁਣਨ ਨੂੰ ਮਿਲਦਾ ਵੀ ਡੇਲੀ ਘੱਟੋ ਘੱਟ ਹਲਕੇ ਦੇ ਵਿੱਚ ਮੌਤਾਂ ਹੁੰਦੀਆਂ ਹੀ ਆ ਰਹੀਆਂ।
ਪੁਲਿਸ ਪ੍ਰਸ਼ਾਸਨ ਵੱਲੋਂ ਰੋਜ਼ ਹੀ ਇਸ ਚੀਜ਼ ਤੇ ਮੁਹਿੰਮ ਚਲਾਈ ਗਈ ਹੈ, ਪਰ ਇਹਦੇ ਤੇ ਕੋਈ ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਵੇਖੋ,
ਇਸੇ ਕਰਕੇ ਜਿਹੜੀ ਆ ਰੈਲੀ ਕੀਤੀ ਜਾ ਰਹੀ ਆ ਤੇ ਇੱਕ ਤੇ ਜਿਹੜਾ ਸਮਾਜ ਦੇ ਵਿੱਚ ਲੋਕ ਆਪ ਵੀ ਜਾਗਰੂਕ ਹੋਣ, ਆਪਣੇ ਬੱਚਿਆਂ ਨੂੰ ਜਾਗਰੂਕ ਕਰਨ, ਉਹਨਾਂ ਨੂੰ ਚੇਤਨਾ ਪੈਦਾ ਕਰਨ ਵਾਸਤੇ ਇਹ ਕੀਤਾ ਜਾ ਰਿਹਾ।
ਇਸੇ ਕਰਕੇ ਰੈਲੀ।
ਜੇ ਆਪਾਂ ਖੁਦ ਚੇਤਨ ਹੋਵਾਂਗੇ, ਖੁਦ ਆਪਾਂ ਜਾਗਰੂਕ ਹੋਵਾਂਗੇ, ਤੇ ਫਿਰ ਪ੍ਰਸ਼ਾਸਨ ਦੇ ਵੀ ਕੰਨ ਖੜੇ ਹੋਏ ਰਹਿਣਗੇ ਵੀ ਹਾਂ ਵੀ ਸਮਾਜ ਦੇ ਵਿੱਚ ਕੋਈ ਸਾਨੂੰ ਸਵਾਲ ਕਰ ਸਕਦਾ।
ਜਿਹੜੇ ਵੇਚਣ ਵਾਲੇ,
ਪ੍ਰਸ਼ਾਸਨ ਤੇ ਜੇ ਆਪਾਂ ਕੰਨਾਂ ਘੇਸ ਮਾਰ ਛੱਡਾਂਗੇ ਤੇ ਪ੍ਰਸ਼ਾਸਨ ਨੇ ਉਹ ਤੋਂ ਵੱਧ ਮਾਰਦੇ।
ਜਿਹੜੇ ਵੇਚਣ ਵਾਲੇ ਉਹਨਾਂ ਨੂੰ ਪੁਲਿਸ ਘੱਟ ਫੜਨ, ਜਿਹੜੇ ਪੀਣ ਵਾਲੇ ਵਿਚਾਰੇ ਜਾਂ ਅੱਗੇ ਕਰਮਾਂ ਦੇ ਮਾੜੇ, ਉਹਨਾਂ ਨੂੰ ਚੁੱਕ ਚੁੱਕ ਅੰਦਰ ਸੁੱਟੀ ਜਾਂਦੇ, ਕੀ ਕਹਿਣਾ ਵਾ?
ਕਰਮਾਂ ਦੇ ਮਾੜੇ ਤੇ ਉਹ ਪਹਿਲਾਂ ਹੀ ਹੋਏ ਆ, ਜਦੋਂ ਤੁਹਾਂ ਕਿਹਾ ਵੀ ਉਹਦੇ ਪੀਣ ਵਾਸਤੇ ਹੀ ਆਪਣਾ ਕਰਦੇ ਆ।
ਹਾਂਜੀ।
ਆ ਵੱਡੇ ਮਗਰਮੱਛਾਂ ਨੂੰ ਹੱਥ ਹਾਲੇ ਤੱਕ ਨਹੀਂ ਪੈ ਰਿਹਾ। ਜੇ ਪੈ ਵੀ ਰਿਹਾ ਵਾ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਇਹੋ ਜਿਹੀਆਂ ਚੋਰ ਮੋਰੀਆਂ ਰੱਖੀਆਂ ਜਾਂਦੀਆਂ ਵੀ ਉਹ ਛੇਤੀ ਉਹਦੇ ਵਿੱਚੋਂ ਬਾਹਰ ਨਿਕਲ ਜਾਂਦੇ ਆ ਤੇ ਫਿਰ ਉਹੀ ਕੰਮ ਕਰ ਲੈਂਦੇ ਆ। ਇਹ ਜਿਹੜੀ ਇਹ ਸਰਪ੍ਰਸਤੀ ਹੈ ਨਾ, ਤੁਸੀਂ ਵੀ ਸਾਰੇ ਪੱਤਰਕਾਰ ਭਾਈਚਾਰਾ ਵੀ ਜਾਣਦੇ ਜੇ, ਕਿਉਂਕਿ ਰੋਜ਼ ਤੁਸੀਂ ਨੇਤਾਵਾਂ ਦੇ ਘਰਾਂ 'ਚ, ਲੀਡਰਾਂ ਦੇ ਘਰਾਂ 'ਚ ਇੰਟਰਵਿਊਆਂ ਕਰਨ ਜਾਂਦੇ ਜੇ। ਜਿੰਨਾ ਚਿਰ ਸਾਡੇ ਜਿਹੜੇ ਨੇਤਾ ਨੇ ਉਹ ਇਹਨਾਂ ਦੀ ਸਰਪ੍ਰਸਤੀ ਨਹੀਂ ਬੰਦ ਕਰਨਗੇ, ਓਨਾ ਚਿਰ ਇਹ ਬੰਦ ਨਹੀਂ ਹੋਣਾ।